ਸਿਰਫ ਆਪਦੇ ਰੈਵਨਿਊ ਨਾਲ ਇਹਨਾਂ ਨੂੰ ਮਤਲਬ ਆ। ਸਾਨੂੰ ਤਾਂ ਅੱਜ ਤੱਕ ਚਾਰ ਹਫ਼ਤੇ ਇਹਨਾਂ ਨੇ ਕਿਹਾ ਸੀ, ਮੈਂ ਕਹਿੰਦਾ ਜੀ ਚਾਰ ਦਿਨ ਕੀ ਚਾਰ ਘੰਟੇ ਵੀ ਨਹੀਂ ਬੰਦ ਕਰ ਸਕਦੇ। ਜਨਤਾ ਦਾ ਹਾਲ ਕੀ ਆ? ਜਨਤਾ ਭੁੱਖੀ ਮਰੀ ਜਾਂਦੀ ਆ। ਅਸੀਂ ਮਿਡਲ ਕਲਾਸ ਬੰਦੇ ਕਿਸੇ ਦੇ ਜਾ ਕੇ ਮੂਹਰੇ ਹੱਥ ਨਹੀਂ ਅੱਡ ਸਕਦੇ।
ਇਹਨਾਂ ਨੇ ਤਾਂ ਐ ਸੋਚਿਆ ਸਰਕਾਰਾਂ ਨੇ ਕਿ ਨੌਜਵਾਨਾਂ ਨੂੰ ਜਮਾ ਖਤਮ ਕਰਨਾ ਪੰਜਾਬ 'ਚ, ਦੇਸ਼ ਵਿੱਚ, ਮੇਰੇ ਸਟੇਟ ਵਿੱਚ, ਕਿ ਜੋ ਕਿ ਨੌਜਵਾਨ ਤਗੜੇ ਹੋ ਰਹੇ ਨੇ ਤੇ ਨੌਜਵਾਨੀ ਖਤਮ ਕਰਨੀ ਹੈ। ਲੱਗਦਾ ਕੈਪਟਨ ਸਾਹਿਬ ਤਾਂ ਪੂਰਾ ਸੋਚ ਕੇ ਬੈਠੇ ਹੋਏ ਆ, ਸਿਹਤਮੰਦ ਮੈਂ ਰਹਿਣ ਨਹੀਂ ਦੇਣਾ ਪੰਜਾਬ 'ਚ। ਨਸ਼ੇ ਦੇ ਠੇਕੇ ਖੋਲੇ ਹੋਏ, ਦਾਰੂ ਪਿਆਈ ਜਾਂਦੇ ਨੇ ਕਿ ਹਾਂ ਕਿ ਸਾਰੇ ਨੌਜਵਾਨ ਦਾਰੂ ਤੇ ਪੀਣ ਤੇ ਲੱਗਣ।
Wave Beats Music.
Corona ਦੀ ਮਾਰ ਸਾਰੇ ਦੇਸ਼ ਵਾਸੀਆਂ ਨੂੰ ਝੇਲਣਾ ਪੈ ਰਿਹਾ ਵੈ, ਉੱਥੇ ਹੀ ਲੋਕਾਂ ਦੇ ਕੰਮਕਾਜ ਠੱਪ ਨੇ। ਪਰ ਜਿੱਥੇ ਇੱਕ ਪਾਸੇ ਪੰਜਾਬ ਦੀ ਗੱਲ ਕਰੀਏ, ਸ਼ਰਾਬ ਦੇ ਠੇਕੇ ਖੁੱਲੇ ਆ, ਪਰ ਸਭ ਤੋਂ ਪਹਿਲ ਦੇ ਆਧਾਰ ਤੇ ਜਿਹੜਾ ਵੈ ਜਿਮ ਬੰਦ ਕਰ ਦਿੱਤਾ ਜਾਂਦਾ ਵੈ। ਇਸ ਵਕਤ ਸਾਡੇ ਨਾਲ ਮੌਜੂਦ ਨੇ ਜਿਮ ਦੇ ਟ੍ਰੇਨਰ। ਸਰ, ਕਿਵੇਂ ਵੇਖਦੇ ਹੋ, ਸ਼ਰਾਬ ਦੇ ਠੇਕੇ ਖੁੱਲਾ, ਸਾਰੇ ਕੰਮਕਾਜ ਖੁੱਲੇ ਆ, ਪਰ ਜਿਮ ਬੰਦ ਹੈ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੀਡੀਆ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਜੀ, ਤੁਸੀਂ ਸਾਡੀ ਆਵਾਜ਼ ਸਮੇਂ-ਸਮੇਂ ਤੇ ਸਰਕਾਰਾਂ ਤੱਕ ਪਹੁੰਚਾਉਂਦੇ ਹੋ। ਸਭ ਤੋਂ ਵੱਡੀ ਗੱਲ ਇਹ ਹੈ ਜੀ, ਪੰਜਾਬ ਸਰਕਾਰ ਤਾਂ ਚਾਹੁੰਦੀ ਨਹੀਂ ਕਿ ਉਹਨਾਂ ਨੂੰ ਉਹਨਾਂ ਦੇ ਜਿਹੜੇ ਜਵਾਨ ਆ, ਜਿਹੜੀ ਯੂਥ ਦੀ ਪੀੜ੍ਹੀ ਆ, ਵੀ ਉਹ ਫਿੱਟ ਰਵੇ। ਉਹ ਚਾਹੁੰਦੇ ਆ ਕਿ ਇਹ ਜਾਣ, ਸ਼ਰਾਬ ਲੈਣ, ਨਸ਼ੇੜੀ ਬਣਨ, ਤੇ ਸਿਰਫ ਸਰਕਾਰ ਨੂੰ ਆਪਣੇ ਰੈਵਨਿਊ ਦਾ ਮਤਲਬ ਆ। ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਕਿ ਹਾਂ ਕਿਸੇ ਦੇ ਘਰੇ ਰੋਟੀ ਬਣਦੀ ਆ ਜਾਂ ਨਹੀਂ ਬਣਦੀ, ਕਿਸੇ ਦੇ ਜਵਾਕ ਕੁਝ ਖਾ ਪੀ ਰਹੇ ਕਿ ਨਹੀਂ। ਸਿਰਫ ਆਪਦੇ ਰੈਵਨਿਊ ਨਾਲ ਇਹਨਾਂ ਨੂੰ ਮਤਲਬ ਆ। ਜਿਹੜੀ ਸਾਡੀ ਪੰਜਾਬ ਸਰਕਾਰ, ਕੈਪਟਨ ਸਰਕਾਰ ਨੇ ਹੱਥ 'ਚ ਬਾਣੀ ਫੜ ਕੇ ਸਹੁੰ ਖਾਧੀ ਸੀ ਕਿ ਮੈਂ ਨਸ਼ਾ ਮੁਕਤ ਸੂਬਾ ਬਣਾਉਂਗਾ। ਸਾਨੂੰ ਤਾਂ ਅੱਜ ਤੱਕ ਚਾਰ ਹਫ਼ਤੇ ਇਹਨਾਂ ਨੇ ਕਿਹਾ ਸੀ, ਮੈਂ ਕਹਿੰਦਾ ਜੀ ਚਾਰ ਦਿਨ ਕੀ ਚਾਰ ਘੰਟੇ ਵੀ ਨਹੀਂ ਬੰਦ ਕਰ ਸਕਦੇ।
ਹੁਣ ਕਿਸ ਤਰੀਕੇ ਦੇ ਨਾਲ ਜਿਹੜਾ ਵਾ ਘਰ ਦਾ ਗੁਜ਼ਾਰਾ ਹੋ ਰਿਹਾ ਵਾ, ਕਿਉਂਕਿ ਦੋ ਮਹੀਨੇ ਦਾ ਸਮਾਂ ਹੋ ਚੁੱਕਾ ਵਾ ਜਿਮ ਬੰਦ ਹੋਏ ਨੂੰ? ਕਿਸ ਤਰੀਕੇ ਨਾਲ, ਕਿੰਨੇ ਮੈਂਬਰ ਆ ਤੁਹਾਡੇ ਫੈਮਿਲੀ ਦੇ, ਕਿਸ ਤਰੀਕੇ ਨਾਲ ਗੁਜ਼ਾਰਾ ਕਰ ਰਹੇ ਹੋ ਤੁਸੀਂ?
ਸਰ, ਮੈਂ ਜਿਮ ਦੇ ਵਿੱਚ ਸੀਨੀਅਰ ਟ੍ਰੇਨਰ ਹਾਂ ਜੀ, ਤੇ ਘਰ ਮੇਰੀ ਫੈਮਿਲੀ ਵਿੱਚ ਮੇਰੀ ਵਾਈਫ ਆ ਜੀ, ਦੋ ਮੇਰੇ ਬੱਚੇ ਆ ਜੀ, ਇੱਕ ਮੇਰੀ ਸੱਤ ਸਾਲ ਦੀ ਬੇਟੀ ਆ, ਤਿੰਨ ਸਾਲ ਦਾ ਮੇਰਾ ਆਪਣਾ ਬੇਟਾ ਜੀ। ਤੇ ਮੈਂ ਰੂਮ ਤੇ, ਜਿਹੜਾ ਮੇਰਾ ਰੂਮ ਆ ਉਹ ਵੀ ਰੈਂਟ ਤੇ ਆ ਜੀ। ਉਸ ਤੋਂ ਬਾਅਦ ਬਿਜਲੀ ਦੇ ਖਰਚੇ, ਦੁੱਧ ਦਾ ਖਰਚਾ, ਠੀਕ ਹੈ ਜੀ। ਉਸ ਤੋਂ ਬਾਅਦ ਨਿਆਣਿਆਂ ਦੀ ਫੀਸ ਕੋਈ ਸਰਕਾਰ ਨੇ ਮਾਫ ਨਹੀਂ ਕੀਤੀ, ਜਾਣੀ ਸਰਕਾਰ ਵੱਲੋਂ ਕੋਈ ਸਹੂਲਤ ਨਹੀਂ। ਇਸ ਵੇਲੇ ਤਾਂ ਇਹ ਹਾਲਾਤ ਆ ਜੀ, ਮਿਡਲ ਕਲਾਸ ਤੋਂ ਬਿਲੋਂਗ ਕਰਦੇ ਹਾਂ ਅਸੀਂ, ਤਾਂ ਕਿਸੇ ਵੱਲ ਜਾ ਕੇ ਹੱਥ ਵੀ ਨਹੀਂ ਅੜ ਸਕਦੇ ਕਿ ਸਾਨੂੰ ਕੁਛ ਦਿਓ। ਸਰਕਾਰ ਨੇ ਤਾਂ ਇਹ ਕੀਤਾ ਵੀ ਤੁਸੀਂ, ਮੈਂ ਹੁਣ ਪਿੱਛੇ ਕਹਿਣਾ ਨਹੀਂ ਚਾਹੁੰਦਾ, ਪਰ ਸਾਡਾ ਇੱਕ ਸਾਥੀ ਵਰਿੰਦਰ ਕੋਹਲੀ ਜਿਹੜੇ ਪਿੱਛੇ ਦਿਨ ਸੁਸਾਈਡ ਕਰ ਗਏ। ਮਨ 'ਚ ਖਿਆਲ ਆਉਂਦਾ ਵੀ ਹੈ ਕਈ ਵਾਰੀ, ਅੱਕ ਚੁੱਕਿਆ ਕਰੀਏ ਕਿ ਖਰਚਾ ਹੈ ਨਹੀਂ ਕਿਤੋਂ, ਕਿ ਅਸੀਂ ਵੀ ਇਹੋ ਜਿਹਾ ਕਦਮ ਚੱਕੀਏ। ਪਰ ਸਾਡੀ ਸਰਕਾਰ ਤਾਂ ਉਹਨੂੰ ਹੈ ਹੀ ਕੋਈ ਚਿੰਤਾ ਨਹੀਂ ਯੂਥ ਦੀ ਜਾਂ ਲੋਕਾਂ ਦੀ ਵੀ। ਸਾਡੇ ਲੋਕ ਆ ਜਿਹੜੇ ਇਹ ਆਪਣਾ ਨੂੰ ਮਹਾਰਾਜ ਖਵਾਉਂਦੇ ਆ। ਮੈਂ ਮੈਂ ਅਪੀਲ ਕਰਨਾ ਚਾਹੁੰਦਾ ਕੈਪਟਨ ਸਰਕਾਰ ਨੂੰ ਕਿ ਤੁਸੀਂ ਮਹਿਲ ਚੋਂ ਨਿਕਲੋ, ਗਰਾਊਂਡ ਲੈਵਲ ਤੇ ਆਓ, ਚਾਰ ਦਿਨ ਇੱਕ ਵਾਰੀ ਗਰਾਊਂਡ ਲੈਵਲ ਤੇ ਰਹਿ ਕੇ ਦੇਖੋ ਵੀ ਤੁਸੀਂ ਜਨਤਾ ਦਾ ਹਾਲ ਕੀ ਆ। ਜਨਤਾ ਭੁੱਖੀ ਮਰੀ ਜਾਂਦੀ ਆ। ਅਸੀਂ ਮਿਡਲ ਕਲਾਸ ਬੰਦੇ ਕਿਸੇ ਦੇ ਜਾ ਕੇ ਮੂਹਰੇ ਹੱਥ ਨਹੀਂ ਅੜ ਸਕਦੇ। ਹਾਲਾਤ ਇਹ ਹੋਏ ਪਏ ਕਿ ਇੱਕ ਬੱਚੇ ਤੋਂ ਘਰ ਜਾਈਦਾ ਨਾ, ਬੱਚੇ ਚੀਜ਼ ਮੰਗਦੇ ਆ, ਤਾਂ ਕਰੀਏ ਕੀ? ਜੇਬ 'ਚ ਦਸ ਰੁਪਏ ਨਹੀਂ ਹੁੰਦੇ, ਬੱਚੇ ਨੂੰ ਚੀਜ਼ ਕਿੱਥੋਂ ਲੈ ਕੇ ਦਈਏ? ਕਿਉਂ ਸਿਰ ਤੇ ਕਰਜ਼ਾ ਹੀ ਇੰਨਾ, ਮਕਾਨ ਵਾਲੇ ਨੇ ਹਲੇ ਫੇਰ ਕਿਰਾਇਆ ਮੰਗਣਾ। ਕਿਰਾਇਆ ਤਾਂ ਪਿਛਲੀ ਵਾਰੀ ਚਲੋ ਇੱਕ ਮਹੀਨੇ ਦਾ ਛੱਡਿਆ ਸੀ, ਕਿੰਨਾ ਕੁ ਛੱਡ ਦੇਣਗੇ? ਉਹਨਾਂ ਦਾ ਵੀ ਰੋਜੀ ਰੋਟੀ ਉੱਥੋਂ ਚੱਲਦੀ ਆ। ਉਸ ਤੋਂ ਬਾਅਦ ਬਿਜਲੀ ਦੇ ਬਿੱਲ ਸਰਕਾਰ ਨੇ ਉਹ ਮਾਫ ਨਹੀਂ ਕੀਤੇ, ਨਾ ਕੋਈ ਫੀਸਾਂ ਮਾਫ ਕੀਤੀਆਂ, ਨਾ ਕੋਈ ਇਹ ਪੈਕੇਜ ਰਿਲੀਜ਼ ਕਰ ਸਕਦੇ। ਜੇ ਤੁਸੀਂ ਪੈਕੇਜ ਨਹੀਂ ਰਿਲੀਜ਼ ਕਰ ਸਕਦੇ, ਘੱਟੋ ਘੱਟ ਸਾਡੇ ਜਿੰਮ ਤਾਂ ਖੋਲ੍ਹ ਦਿਓ, ਤਾਂ ਜੋ ਅਸੀਂ ਆਪਣਾ ਕੰਮ ਕਰਨ ਜੋਗਾ ਬਣੀਏ, ਵੀ ਅਸੀਂ ਇੰਨਾ ਕਰੀਏ ਕਿ ਆਪਣਾ ਪਰਿਵਾਰ ਤਾਂ ਪਾ ਸਕੀਏ।
ਜਿਮ ਕਿਉਂ ਬੰਦ ਕਰ ਰਹੀ ਹੈ ਸਰਕਾਰ? ਕਿਉਂਕਿ ਪਿਛਲੇ ਵਾਰ ਵੀ ਸਾਨੂੰ ਵੇਖਣ ਨੂੰ ਮਿਲਿਆ ਹੋਇਆ ਕਿ ਸਭ ਤੋਂ ਪਹਿਲਾਂ ਜਿਹੜਾ ਵਾ ਹੈਲਥ ਕੰਪਲੈਕਸ ਹੈ, ਫਿਟਨੈਸ ਹੈ, ਉਹਨਾਂ ਨੂੰ ਬੰਦ ਕਰ ਦਿੱਤਾ ਗਿਆ ਸੀ, ਜਿਮ ਬੰਦ ਕਰ ਦਿੱਤਾ ਗਿਆ ਵਾ। ਸਰਕਾਰ ਕਿਉਂ ਕਰ ਰਹੀ ਹੈ, ਜਿਮ ਨੂੰ ਕਿਉਂ ਟਾਰਗੇਟ ਕਰ ਰਹੀ ਹੈ?
ਭਾਈ ਦੇਖੋ, ਗੱਲ ਤਾਂ ਐ ਨਾ ਜੀ, ਸਮਝ ਨਹੀਂ ਲੱਗਦੀ ਸਰਕਾਰ ਦੀ। ਜਾਂ ਤਾਂ ਇਹਨਾਂ ਦੇ ਸਲਾਹਕਾਰ ਮਾੜੇ ਆ ਜਾਂ ਇਹਨਾਂ ਨੂੰ ਸਮਝ ਨਹੀਂ ਆ ਵੀ ਜਿਹੜੀ ਚੀਜ਼ ਜਿੱਥੋਂ ਬੰਦਾ ਜਾ ਕੇ ਫਿੱਟ ਹੁੰਦਾ, ਜਿੱਥੋਂ ਉਹਦੀ ਇਮਿਊਨਿਟੀ ਬੂਸਟ ਹੁੰਦੀ ਆ, ਤੇ ਜਿੱਥੇ ਕਦੀ ਬਿਮਾਰੀ ਆਂਦੀ ਨਹੀਂ, ਬੰਦਾ ਬਿਮਾਰੀਆਂ ਤੋਂ ਸਮਝ ਕੇ ਦੂਰ ਹੁੰਦਾ ਉੱਥੇ ਜਾ ਕੇ। ਤੇ ਇਹਨਾਂ ਨੇ ਉਹ ਚੀਜ਼ ਬੰਦ ਕਰਤੀ ਆ ਤੇ ਸ਼ਰਾਬ ਦੇ ਠੇਕੇ ਖੋਲ੍ਹਤੇ ਆ ਜੀ। ਹੋਰ ਬਾਕੀ ਸਾਰੀ ਮਾਰਕੀਟ ਖੁੱਲ੍ਹੀ ਆ। ਆਟੋ 'ਚ ਬੰਦਾ ਚੜ੍ਹੇ, ਉੱਥੇ ਉਤਰੇ, ਕੀ ਉਹ ਸੈਨੀਟਾਈਜ਼ ਹੁੰਦਾ? ਬੱਸ 'ਚ ਕਿੰਨੀਆਂ ਸਵਾਰੀਆਂ ਪੈਂਦੀਆਂ, ਕਿਹੜੀ ਸਵਾਰੀ ਕਿੱਥੋਂ ਚੜ੍ਹੀ, ਉਹ ਕਿਤੇ ਸੈਨੀਟਾਈਜ਼ ਕਰਦੇ ਆ ਜਾਂ ਪਤਾ ਕਿ ਉਹ ਕਰੋਨਾ ਪੋਜ਼ੀਟਿਵ ਆ? ਅੱਜ ਤੱਕ ਪਿਛਲੇ ਸਾਲ ਜਦੋਂ ਲੋਕਡਾਊਨ ਲੱਗਾ ਸੀ, ਉਸ ਤੋਂ ਬਾਅਦ ਜਦੋਂ ਪੰਜ ਅਗਸਤ ਨੂੰ ਜਿੰਮ ਖੋਲ੍ਹੇ, ਪੰਜ ਅਗਸਤ ਤੋਂ ਲੈ ਕੇ ਮਾਰਚ ਦੋ ਹਜ਼ਾਰ ਇੱਕੀ ਤੱਕ, ਉੱਨੀ ਤਰੀਕ ਨੂੰ ਸਾਡੇ ਜਿੰਮ ਬੰਦ ਹੋਈ ਜੀ, ਦੁਬਾਰਾ ਲੋਕਡਾਊਨ ਲੱਗਾ, ਉਦੋਂ ਤੱਕ ਕੋਈ ਇੱਕ ਵੀ ਕਰੋਨਾ ਪੋਜ਼ੀਟਿਵ ਕੇਸ ਆਇਆ ਜੀ ਜਿੰਮ ਲਾਈਨ ਦੇ ਵਿੱਚੋਂ? ਨਹੀਂ ਆਇਆ। ਪਹਿਲੀ ਗੱਲ ਤਾਂ ਜਿਹੜਾ ਬੰਦਾ ਬਿਮਾਰ ਹੋਊਗਾ ਜਾਊਗਾ ਨਹੀਂ। ਸਾਵੇਂ ਕਿ ਉੱਥੇ ਜਾ ਕੇ ਬੰਦੇ ਦੀ ਇਮਿਊਨਿਟੀ ਬੂਸਟ ਹੁੰਦੀ, ਉਹ ਤਾਂ ਕਰੋਨਾ ਨਾ ਸਮਾਂ ਕੇ। ਅਸੀਂ ਕਹਿੰਦੇ ਕਿ ਅਸੀਂ ਵੀ ਫਰੰਟ ਵਾਰੀਅਰ ਬਣੀਏ, ਅਸੀਂ ਵੀ ਸਰਕਾਰ ਦਾ ਸਾਥ ਦਈਏ ਤੇ ਇਸ ਕਰੋਨਾ ਮਹਾਂਮਾਰੀ ਤੋਂ, ਜੇ ਇਹ ਹੈਗੀ ਆ ਬਿਮਾਰੀ ਤਾਂ ਇਹ ਤੋਂ ਮੁਕਤ ਕਰੀਏ। ਪਰ ਜੇ ਬੰਦਾ ਫਿੱਟ ਹੋਊਗਾ, ਉਹ ਬੰਦਾ ਤਾਂ ਹੀ ਜਿੰਮ ਆਊਗਾ, ਬਿਮਾਰ ਬੰਦਾ ਜਿੰਮ ਨਹੀਂ ਆਊਗਾ। ਸਰਕਾਰ ਨੂੰ ਆਪਣੀਆਂ ਨੀਤੀਆਂ ਤੋਂ ਥੋੜ੍ਹਾ ਜਿਹਾ ਸੋਚਣਾ ਚਾਹੀਦਾ ਕਿ ਜਿਹੜੇ ਜਿੰਮ ਵਾਲੇ ਆ, ਸਾਡੇ ਨਾਲ ਬਹੁਤ ਬਹੁਤ ਲੋਕਾਂ ਨਾਲ ਜੁੜਿਆ ਹੋਇਆ ਘਰ ਬਾਰ। ਸਾਡੇ ਓਨਰ ਉਹ ਵੀ ਦੁਖੀ ਨੇ, ਅਸੀਂ ਟ੍ਰੇਨਰ ਖੁਦ ਦੁਖੀ ਆ, ਸਾਡਾ ਜਿਹੜਾ ਕਲੀਨਿੰਗ ਸਟਾਫ ਆ ਉਹ ਵੀ ਦੁਖੀ ਆ, ਕਿਉਂਕਿ ਸਾਰੇ ਸਾਡਾ ਸਾਰਾ ਜਿਹੜਾ ਰੋਜੀ ਰੋਟੀ ਦਾ ਆਧਾਰ ਆ ਉਹ ਸਾਡਾ ਜਿੰਮ ਹੀ ਆ। ਜੇ ਸਰਕਾਰ, ਮੈਂ ਕਹਿੰਦਾ ਵੀ ਤੁਸੀਂ ਜੇ ਕੋਈ ਰਿਲੀਜ਼ ਨਹੀਂ ਕਰ ਸਕਦੇ ਪੈਕੇਜ ਤਾਂ ਸਾਡੇ ਕੰਮ ਖੋਲ੍ਹ ਦਿਓ, ਜਾਂ ਤਾਂ ਸਾਡੇ ਕੰਮ ਖੋਲ੍ਹ ਦਿਓ, ਅਸੀਂ ਕੰਮ ਕਰਕੇ ਆਪਦਾ ਪਰਿਵਾਰ ਪਾਲ ਸਕੀਏ। ਨਹੀਂ ਤਾਂ ਜੇ ਸਰਕਾਰ ਕੋਲ ਕੋਈ ਹੋਰ ਕੋਈ ਹੈਗਾ ਵੀ ਹਾਂ ਵੀ ਯੂਥ ਜਾਂ ਤਾਂ ਨਸ਼ੇੜੀ ਬਣ ਜਾਵੇ ਜਾਂ ਸੁਸਾਈਡ ਕਰ ਦੇਵੇ, ਉਹ ਵੀ ਅਨਾਉਂਸ ਕਰ ਸਕਦੇ ਜੀ।
ਰਿਲੈਕਸੇਸ਼ਨ ਦੀ ਹੈਗੀ ਹੈ ਉਮੀਦ? ਕਿਉਂਕਿ ਜਿਸ ਤਰੀਕੇ ਦੇ ਨਾਲ ਪੰਦਰਾਂ ਦਸ ਜੂਨ ਤੱਕ ਦਾ ਜਿਹੜਾ ਸਮਾਂ ਉਹ ਵਧਾ ਦਿੱਤਾ ਗਿਆ ਵੈ ਤੇ ਬਾਜ਼ਾਰਾਂ ਨੂੰ ਛੂਟ ਮਿਲੀ ਆ, ਜਿਹੜਾ ਇੱਕ ਵਜੇ ਤੱਕ ਹੁੰਦਾ ਸੀ ਉਹਨੂੰ ਉਹਨੂੰ ਵਧਾ ਕੇ ਤਿੰਨ ਵਜੇ ਤੱਕ, ਅੱਗੇ ਆਸ ਰੱਖਦੇ ਹੋ ਸਰਕਾਰਾਂ ਕੋਲੋਂ?
ਦੇਖੋ ਜੀ, ਆਸ ਤਾਂ ਹੁਣ ਸਰਕਾਰ ਕਪਤਾਨ ਕੈਪਟਨ ਸਰਕਾਰ ਨੂੰ ਕਿੰਨੀ ਵਾਰੀ ਅਸੀਂ ਕਹਿ ਚੁੱਕੇ ਹਾਂ, ਕਿੰਨੀ ਵਾਰੀ ਮੰਗ ਪੱਤਰ ਵੀ ਦੇ ਚੁੱਕੇ ਹਾਂ। ਕੈਪਟਨ ਸਰਕਾਰ ਜੇ ਆਨਲਾਈਨ ਕਿਸੇ ਬੱਚੇ ਦੀ ਵੀਡੀਓ ਦੇਖਦੀ ਆ, ਚਲੋ ਉਹਦਾ ਬਹੁਤ ਵਧੀਆ ਕੀਤਾ, ਉਹਦਾ ਜਿਹੜਾ ਉਹਨਾਂ ਨੇ ਖਰਚਾ ਚੱਕਿਆ, ਮੈਂ ਕਹਿੰਦਾ ਕਿ ਚਲੋ ਕਰਨਾ ਵੀ ਚਾਹੀਦਾ ਆ। ਪਰ ਜੇ ਕੈਪਟਨ ਸਰਕਾਰ ਉਹਨਾਂ ਨੂੰ ਇਹ ਵੀ ਤਾਂ ਦਿਖਦਾ ਹੋਣਾ ਕਿ ਇੱਕ ਜਿੰਮ ਟ੍ਰੇਨਰ ਨੇ ਸੁਸਾਈਡ ਕਰ ਲਿਆ, ਉਹਦਾ ਵੀ ਇੱਕ ਸੱਤ ਸਾਲ ਦਾ ਬੱਚਾ ਆ, ਕੱਲ੍ਹ ਨੂੰ ਕੋਈ ਹੋਰ ਸੁਸਾਈਡ ਕਰੂਗਾ, ਫਿਰ ਉਹਨਾਂ ਦਾ ਫੈਮਿਲੀ ਦਾ ਖਰਚਾ ਕੌਣ ਚਲਾਊਗਾ? ਮੈਂ ਇਹ ਕਹਿੰਦਾ ਕਿ ਜੇ ਕੈਪਟਨ ਸਰਕਾਰ ਦੀ ਮਦਦ ਕਰਦੀ ਹੈ, ਘੱਟੋ ਘੱਟ ਸਾਡੇ ਜਿੰਮ ਵਾਲਿਆਂ ਦਾ ਵੀ ਦੁੱਖ ਸੁਣੇ। ਮੈਨੂੰ ਇਹ ਨਹੀਂ ਸਮਝ ਲੱਗਦੀ ਕਿ ਜਿੰਮ ਵਾਲਿਆਂ ਨਾਲ ਵਿਤਕਰਾ ਕਿਉਂ ਕਿਉਂ ਉੱਦਾਂ ਇਹ ਕਹਿੰਦੇ ਜੀ ਬੰਦੇ ਫਿੱਟ ਕਰਨੇ ਆ ਕਿ ਫਿੱਟ ਇੰਡੀਆ ਹਿੱਟ ਇੰਡੀਆ, ਕਿ ਪੰਜਾਬ ਯੂਥ ਨੂੰ ਨਸ਼ੇੜੀ ਨਹੀਂ ਬਣਾਉਣਾ, ਖਤਮ ਕਰ ਦੇਣਾ ਕਰੋਨ ਬਈ ਆਪਣਾ ਨਸ਼ਾ ਮੁਕਤ ਪੰਜਾਬ ਬਣਾਵਾਂਗੇ। ਇਹਨਾਂ ਨੇ ਨਸ਼ਾ ਮੁਕਤ ਕਿੱਥੇ ਬਣਾਉਣਾ? ਇਹ ਤਾਂ ਸਾਨੂੰ ਸ਼ਰਾਬੀ ਬਣਾਉਣੇ ਆ। ਜਾਂ ਤਾਂ ਅਸੀਂ ਸ਼ਰਾਬ ਪੀਵਾਂਗੇ, ਜਾਂ ਅਸੀਂ ਸੁਸਾਈਡ ਕਰਾਂਗੇ, ਜਾਂ ਸਰਕਾਰ ਸਾਨੂੰ ਗੋਲੀ ਮਾਰ ਦੇਵੇ।
ਇਸ ਵਕਤ ਸਾਡੇ ਨਾਲ ਜਿਮ ਮਾਲਕ ਮੌਜੂਦ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕਿਸ ਤਰੀਕੇ ਨਾਲ ਵੇਖਦੇ ਹੋ, ਕਿਉਂਕਿ ਲੋਕਡਾਊਨ ਪਿਛਲੇ ਸਾਲ ਵੀ ਗੱਲ ਕਰੀਏ, ਜੇ ਐਤਕੀ ਵੀ ਆਪਾਂ ਗੱਲ ਕਰੀਏ, ਪਹਿਲ ਆਧਾਰ ਤੇ ਸਭ ਤੋਂ ਪਹਿਲਾਂ ਸਪੋਰਟ ਕੰਪਲੈਕਸ ਨੂੰ ਬੰਦ ਕੀਤਾ ਜਾਂਦਾ ਵੈ, ਸਹੂਲਤਾਂ ਮਿਲ ਰਹੀਆਂ ਨੇ ਕਰਿਆਨੇ ਦੀਆਂ ਦੁਕਾਨਾਂ ਨੂੰ ਤਿੰਨ ਵਜੇ ਤੱਕ, ਪਰ ਹਜੇ ਵੀ ਜਿਹੜਾ ਵੈ ਜਿਮ ਬੰਦ ਪਏ ਆ, ਕੀ ਅੱਗੇ ਮੰਗ ਕਰਦੇ ਹੋ ਸਰਕਾਰਾਂ ਕੋਲੋਂ?
ਭਾਜੀ, ਇੱਕ ਤਾਂ ਸਰਕਾਰਾਂ ਦੇ ਸਲਾਹਕਾਰ ਹੀ ਬੜੇ ਸ਼ਾਨਦਾਰ ਹੈ, ਜੋ ਉਹਨਾਂ ਨੂੰ ਪਤਾ ਨਹੀਂ ਕਿਹੜੀ ਸਲਾਹਾਂ ਦਿੰਦੇ ਆ। ਇੱਕ ਤਾਂ ਕੈਪਟਨ ਸਾਹਿਬ ਲਾਈਵ ਹੋ ਕੇ ਕਹਿੰਦੇ ਆ, ਡਾਕਟਰ ਜਿਹੜੇ ਉਹਨਾਂ ਦੇ ਡਾਕਟਰਸ ਹੈ ਲਾਈਵ ਹੋ ਕੇ ਕਹਿੰਦੇ ਆ ਕਿ ਤੁਸੀਂ ਇਮਿਊਨਿਟੀ ਸਟਰੋਂਗ ਰੱਖੋ, ਤੁਸੀਂ ਐਕਸਰਸਾਈਜ਼ ਲਗਾਓ, ਇਮਿਊਨਿਟੀ ਸਟਰੋਂਗ ਕਰਨੀ ਹੈ ਤੇ ਆਪਾਂ ਫਰੂਟ ਖਾਈਏ। ਫਰੂਟ ਦੇ ਲੈ ਤੁਸੀਂ ਇਹ ਲਗਾ ਲਓ, ਅੱਜ ਕੱਲ੍ਹ ਫਰੂਟਸ ਦੇ ਰੇਟ ਦੇਖ ਲਓ ਕੀ ਹੈ, ਠੀਕ ਹੈ। ਉਹ ਪੋਕਿਟ ਅਲਾਓ ਨਹੀਂ ਕਰਦੀ ਆਮ ਬੰਦੇ ਦੀ। ਵਰਕਆਊਟ ਲਗਾਉਣ ਵਾਸਤੇ ਇਹਨਾਂ ਨੇ ਜਿੰਮ ਬਿਲਕੁਲ ਬੰਦ ਕੀਤੇ ਹੋਏ ਆ, ਜਿੱਥੇ ਕਿ ਪ੍ਰੋਪਰ ਸੋਸ਼ਲ ਡਿਸਟੈਂਸ ਹੁੰਦੀ ਹੈ, ਪ੍ਰੋਪਰ ਇੱਕ ਯਾਨੀ ਕਿ ਪ੍ਰੋਪਰ ਤਰੀਕੇ ਨਾਲ ਸੈਨੀਟਾਈਜ਼ ਹੋ ਕੇ ਤਾਂ ਜਾ ਕੇ ਬੰਦਾ ਜਿਹੜਾ ਜਿੰਮ ਲਗਾਉਂਦਾ। ਅੱਜ ਕੱਲ੍ਹ ਜਿੰਮ ਵੀ ਜਿਹੜੇ ਹੈਗੇ ਆ, ਤੁਸੀਂ ਲਗਾਓਗੇ ਵੈਲ ਐਜੂਕੇਟਿਡ ਪਰਸਨ ਹੀ ਜਾਂਦਾ। ਹੁਣ ਮੈਂ ਆਪਣੇ ਜਿੰਮ ਦੀ ਗੱਲ ਕਰਾਂ ਕਿ ਜਦੋਂ ਲਾਸਟ ਟਾਈਮ ਵੀ ਆਪਣਾ ਬੰਦ ਹੋਇਆ ਸੀਗਾ, ਉਸ ਤੋਂ ਬਾਅਦ ਅਗਸਤ ਵਿੱਚ ਖੁੱਲ੍ਹੇ ਸੀ। ਪ੍ਰੋਪਰ ਮੇਰੇ ਕੋਲ ਸਾਰੀ ਡਿਟੇਲ ਹੈ ਕਿ ਆਹ ਰਜਿਸਟਰ ਹੈਗੇ ਆ, ਲਗਾਏ ਸੀਗੇ। ਆਹ ਦੇਖੋ, ਜਿਵੇਂ ਜਿਹੜਾ ਵੀ ਬੱਚਾ ਐਂਟਰੀ ਕਰ ਰਿਹਾ ਉਹਦਾ ਨਾਮ, ਕਿੰਨਾ ਆਕਸੀਜਨ ਹੈ, ਕਿੰਨਾ ਪਲਸ ਹੈ, ਕਿੰਨਾ ਟੈਂਪਰੇਚਰ ਹੈ, ਉਸ ਤੋਂ ਬਾਅਦ ਉਹਨੂੰ ਜਿੰਮ ਦੇ ਵਿੱਚ ਉਹਨੂੰ ਕੋਈ ਬੁਖਾਰ ਤਾਂ ਨਹੀਂ ਹੈ ਜਾਂ ਕੋਈ ਵੀ ਅਗਰ ਨਹੀਂ ਹੈ ਤੇ ਜਿੰਮ ਦੇ ਵਿੱਚ ਐਂਟਰੀ ਹੈਗੀ ਹੈ, ਨਾਲ ਹੀ ਉਹਦਾ ਮੋਬਾਈਲ ਨੰਬਰ। ਇਹ ਚੀਜ਼ਾਂ ਜਿੰਮ ਵਾਲਿਆਂ ਕੋਲ ਨੋਟ ਹੈ, ਜਿੱਥੇ ਕਿ ਪ੍ਰੋਪਰ ਇੱਕ ਰੂਲਸ ਐਂਡ ਰੈਗੂਲੇਸ਼ਨ ਦੇ ਵਿੱਚ ਵਰਕ ਹੋ ਰਿਹਾ।
ਇਸ ਵਕਤ ਸਾਡੇ ਨਾਲ ਮੌਜੂਦ ਨੇ ਨੈਸ਼ਨਲ ਲੈਵਲ ਦੇ ਪਲੇਅਰ, ਜਿਨ੍ਹਾਂ ਨੇ ਭਾਰਤ ਦੇ ਲਈ ਪੰਜਾਬ ਦਾ ਨਾਂ ਵੀ ਰੋਸ਼ਨ ਕੀਤਾ ਵਾ ਤੇ ਦੂਜੇ ਪਾਸੇ ਕਈ ਮੈਡਲਾਂ ਵੀ ਜਿੱਤੀਆਂ ਨੇ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਮੈਡਲਾਂ ਜਿੱਤੇ ਹੋ, ਹੁਣ ਆਸ ਕਰਦੇ ਹੋ ਸਰਕਾਰ ਕੋਲੋਂ ਜਿਮ ਖੋਲ੍ਹਣ ਲਈ? ਕੁਛ ਆਸ ਲੱਗਦਾ ਵਾ ਤੁਹਾਨੂੰ?
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਰਕਾਰ ਦਾ ਕੀ ਕਹੀਏ ਜੀ ਅਸੀਂ, ਸਰਕਾਰਾਂ ਨੇ ਜਿੰਮਾਂ ਬੰਦ ਕੀਤੀਆਂ ਹੋਈਆਂ ਨੇ, ਇੱਕ ਸਪੋਰਟਸ ਸੈਂਟਰ ਹੀ ਰਹਿ ਗਿਆ ਸੀਗਾ, ਠੀਕ ਹੈ। ਸਰਕਾਰ ਸਭ ਤੋਂ ਪਹਿਲਾਂ ਸਪੋਰਟਸ ਨੂੰ ਕੀ ਹੈ ਟਾਰਗੇਟ ਦਿੰਦੀ ਹੈ, ਠੀਕ ਹੈ। ਇਹਨਾਂ ਨੇ ਤਾਂ ਐਂ ਸੋਚਿਆ ਸਰਕਾਰਾਂ ਨੇ ਕਿ ਨੌਜਵਾਨਾਂ ਨੂੰ ਜਮ੍ਹਾਂ ਖਤਮ ਕਰਨਾ ਪੰਜਾਬ 'ਚ। ਨੌਜਵਾਨ ਤਾਂ ਪਹਿਲਾਂ ਬਾਹਰ ਅੱਧੇ ਜਾ ਚੁੱਕੇ ਨੇ, ਠੀਕ ਹੈ। ਹੁਣ ਤਾਂ ਪੰਜਾਬ ਸਰਕਾਰ ਗੌਰਮੈਂਟ ਨੌਜਵਾਨਾਂ ਪਿੱਛੇ ਐਂ ਪਈ ਹੈ ਕਿ ਆਹ ਬਹੁਤ ਵੱਡਾ ਕ੍ਰਾਈਮ ਹੋ ਰਿਹਾ ਮੇਰੇ ਦੇਸ਼ ਵਿੱਚ, ਮੇਰੇ ਸਟੇਟ ਵਿੱਚ, ਕਿ ਜੋ ਕਿ ਨੌਜਵਾਨ ਤਗੜੇ ਹੋ ਰਹੇ ਨੇ। ਉਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਟਾਰਗੇਟ ਹੀ ਨੌਜਵਾਨਾਂ ਲਿੱਤਾ ਜਾ ਰਿਹਾ ਇਸ ਟਾਈਮ ਤੇ ਨੌਜਵਾਨੀ ਖਤਮ ਕਰਨੀ ਹੈ। ਲੱਗਦਾ ਕੈਪਟਨ ਸਾਹਿਬ ਤਾਂ ਪੂਰਾ ਸੋਚ ਕੇ ਬੈਠੇ ਹੋਏ ਆ ਕਿ ਕੋਈ ਵੀ ਇਨਸਾਨ ਸਿਹਤਮੰਦ ਮੈਂ ਰਹਿਣ ਨਹੀਂ ਦੇਣਾ ਪੰਜਾਬ 'ਚ। ਜਿੱਦਾਂ ਪੰਜਾਬ ਨੂੰ ਪਹਿਲਾਂ ਸਿਹਤਮੰਦ ਕਿਹਾ ਜਾਂਦਾ ਸੀ, ਅੱਜ ਤਾਂ ਕੈਪਟਨ ਸਾਹਿਬ ਸੋਚ ਕੇ ਬੈਠੇ ਹੋਏ ਆ ਕਿ ਪੰਜਾਬ ਵਿੱਚ ਕੋਈ ਵੀ ਨੌਜਵਾਨ ਤੰਦਰੁਸਤ ਦਾ ਰਹਿਣ ਹੀ ਨਹੀਂ ਦੇਣਾ। ਨ ਪੰਜਾਬ ਦੀ ਨੌਜਵਾਨੀ ਜਮ੍ਹਾਂ ਖਤਮ ਕਰਨ ਤੇ ਤੁਰੇ ਹੋਏ ਆ। ਪਹਿਲਾਂ ਤਾਂ ਨਸ਼ਿਆਂ ਦੀ ਗੱਲ ਆ ਗਈ, ਨਸ਼ਿਆਂ ਦੇ ਠੇਕੇ ਖੋਲ੍ਹੇ ਹੋਏ, ਦਾਰੂ ਪਿਆਈ ਜਾਂਦੇ ਨੇ ਕਿ ਹਾਂ ਕਿ ਸਾਰੇ ਨੌਜਵਾਨ ਦਾਰੂ ਤੇ ਪੀਣ ਤੇ ਲੱਗਣ, ਕੋਈ ਵੀ ਪਲੇਅਰ ਸਪੋਰਟਸਮੈਨ ਆਪਣੀ ਪਲੇ ਗੇਮ ਨਾ ਕਰ ਸਕੇ, ਠੀਕ ਹੈ। ਉਸ ਤੋਂ ਬਾਅਦ ਗੌਰਮੈਂਟ ਨੇ ਤਾਂ ਸਾਰਾ ਹੀ ਜਖਣਾ ਵੱਢੀ ਪਈ ਹੈ, ਪਤਾ ਨਹੀਂ ਕੀ ਸੋਚ ਕੇ ਬੈਠੇ ਹੋਏ ਆ ਇਸ ਟਾਈਮ।
ਤੁਸੀਂ ਆਪ ਨੈਸ਼ਨਲ ਲੈਵਲ ਦੇ ਪਲੇਅਰ ਰਹਿ ਚੁੱਕੇ ਹੋ, ਉਸ ਤੋਂ ਮੈਡਲ ਵੀ ਜਿੱਤੇ ਹੋ, ਨਾਂ ਵੀ ਰੋਸ਼ਨ ਕੀਤਾ ਵਾ। ਅੱਜ ਤੱਕ ਕੀ ਸਰਕਾਰ ਵੱਲੋਂ ਤੁਹਾਨੂੰ ਕੋਈ ਸਹੂਲਤਾਂ ਮਿਲੀਆਂ ਨੇ?
ਦੇਖੋ ਜੀ, ਸਰਕਾਰ ਵੱਲੋਂ ਅੱਜ ਤੱਕ ਇੱਕ ਰੁਪਏ ਦੀ ਸਹੂਲਤ ਨਹੀਂ ਮਿਲੀ ਜੀ, ਨਾ ਕਦੇ ਗੌਰਮੈਂਟ ਪਲੇਅਰ ਤਾਂ ਕੈਪਟਨ ਸਾਹਿਬ ਕੀ ਸਰਕਾਰਾਂ ਦਾ ਪਹਿਲਾਂ ਸਪੋਰਟਸ ਲਈ ਕੁਛ ਕਰਦੀਆਂ ਨਹੀਂ ਪਈਆਂ, ਠੀਕ ਹੈ ਜੀ। ਐਡਾ ਵੱਡਾ ਲੁਧਿਆਣਾ ਸ਼ਹਿਰ ਹੈ, ਠੀਕ ਹੈ ਜੀ, ਲੁਧਿਆਣੇ ਸ਼ਹਿਰ ਵਿੱਚ ਸਿਰਫ ਇੱਕ ਗਰਾਊਂਡ ਹੈ। ਜੇ ਆਪਾਂ ਲਾ- ਹਿਸਾਬ ਲਾਈਏ, ਲੁਧਿਆਣੇ ਸ਼ਹਿਰ ਵਿੱਚ ਸਿਰਫ ਇੱਕੋ ਇੱਕ ਗਰਾਊਂਡ ਹੈ, ਗੁਰੂ ਨਾਨਕ ਸਟੇਡੀਅਮ, ਠੀਕ ਹੈ ਜੀ। ਐਡੇ ਵੱਡੇ ਸ਼ਹਿਰ ਵਿੱਚ ਇੱਕ ਗਰਾਊਂਡ, ਤੁਹਾਡਾ ਤੁਸੀਂ ਸਪੋਰਟਸ ਨੂੰ ਕਿੱਥੇ ਲੈ ਕੇ ਜਾ ਰਹੇ ਹੋ, ਨੌਜਵਾਨੀ ਕਿੱਥੇ ਲੈ ਕੇ ਜਾ ਰਹੇ ਹੋ? ਨੌਜਵਾਨੀ ਖਤਮ ਕਰਨ ਤੁਰੇ ਹੋਏ ਹੋ, ਕੋਈ ਐਫਰਟ ਨਹੀਂ ਨੌਜਵਾਨਾਂ ਲਈ। ਇੱਕੋ ਇੱਕ ਸਹੂਲਤ ਰਹਿ ਗਈ ਸੀ ਨੌਜਵਾਨਾਂ ਲਈ ਕਿ ਨੌਜਵਾਨ ਆਪਣੀ ਜਿੰਮ 'ਚ ਜਾ ਕੇ ਆਪਣਾ ਸਰੀਰ ਫਿੱਟ ਰੱਖ ਸਕਦੇ ਸੀਗੇ। ਅੱਜ ਦੇ ਟਾਈਮ 'ਚ ਉਹ ਵੀ ਖਤਮ ਹੋ ਚੁੱਕਿਆ ਹੈ। ਕੋਈ ਗਰਾਊਂਡ ਕੋਈ ਗਰਾਊਂਡ ਨਹੀਂ ਹੈਗਾ, ਠੀਕ ਹੈ, ਗਰਾਊਂਡ ਵਿੱਚ ਕੋਚ ਨਹੀਂ ਆ ਗਏ, ਠੀਕ ਹੈ। ਜੇ ਸਕੂਲੇ ਆ, ਸਕੂਲਾਂ 'ਚ ਵੀ ਹੈ ਤੇ ਅੱਜ ਕੱਲ੍ਹ ਉੱਥੇ ਵੀ ਜਮਾਂ ਹੀ ਖਤਮ ਕੀਤਾ ਪਿਆ ਸਪੋਰਟਸ ਨੂੰ ਕਿ ਕਿਤੇ ਨੌਜਵਾਨੀ ਰਹਿਣ ਹੀ ਨਹੀਂ ਦੇਣੀ। ਤੁਸੀਂ ਸਹੁੰ ਖਾਧੀ ਹੈ, ਸਹੁੰ ਤਾਂ ਤੁਸੀਂ ਖਾਧੀ ਨਸ਼ਾ ਮੁਕਾਉਣ ਦੀ। ਮੈਨੂੰ ਤਾਂ ਲੱਗਦਾ ਸੀ ਉਸ ਟਾਈਮ ਨਸ਼ਾ ਮੁਕਾਉਣ ਲਈ ਸਹੁੰ ਨਹੀਂ ਖਾਧੀ ਸੀਗੀ ਗੁਟਕਾ ਸਾਹਿਬ ਫੜ ਕੇ। ਤੁਸੀਂ ਉਸ ਟਾਈਮ ਗੁਟਕਾ ਸਾਹਿਬ ਫੜ ਕੇ ਤੁਸੀਂ ਉਹ ਸਹੁੰ ਖਾਧੀ ਸੀ ਕਿ ਮੈਂ ਪੰਜਾਬ ਵਿੱਚ ਕੋਈ ਵੀ ਨੌਜਵਾਨ ਚੰਗਾ ਤੰਦਰੁਸਤ ਰਹਿਣ ਨਹੀਂ ਦੇਣਾ।
ਹੁਣ ਬਾਈ ਦੇ ਵਿੱਚ ਚੋਣਾਂ ਆ ਰਹੀਆਂ ਨੇ, ਇਫੈਕਟ ਪਏਗਾ, ਗੱਭਰੂ ਜਾਗਣਗੇ?
ਦੇਖੋ ਜੀ, ਸਾਡਾ ਤਾਂ ਜਿੱਥੋਂ ਤੱਕ ਮਕਸਦ ਹੈ, ਅਸੀਂ ਤਾਂ ਗੱਭਰੂਆਂ ਨੂੰ ਫੁੱਲ ਕਹਿ ਰਹੇ ਕਿ ਉੱਠੋ ਯਾਰ, ਤੁਸੀਂ ਕਿਉਂ ਦਾਰੂ ਪਿੱਛੇ ਜਾਂ ਤੁਸੀਂ ਉਹਨਾਂ ਰੈਲੀਆਂ ਪਿੱਛੇ, ਪ੍ਰਧਾਨਗੀਆਂ ਪਿੱਛੇ ਕਿਉਂ ਜਾਂਦੇ ਹੋ? ਕਿਉਂ ਰੈਲੀਆਂ ਪਿੱਛੇ ਜਾਂਦੇ ਹੋ? ਜੇ ਤੁਸੀਂ ਰੈਲੀਆਂ ਪਿੱਛੇ, ਪ੍ਰਧਾਨਗੀਆਂ ਪਿੱਛੇ ਜਾਂਦੇ ਹੋ, ਉਹ ਕੋਈ ਨੌਜਵਾਨਾਂ ਲਈ ਆਵਾਜ਼ ਤਾਂ ਚੱਕ ਲਓ, ਕੁਛ ਸੋਚੋ ਤਾਂ ਸਹੀ, ਨੌਜਵਾਨੀ ਕਿੱਥੇ ਜਾ ਰਹੀ ਹੈ। ਤੁਸੀਂ ਕਹਿੰਦੇ ਯਾਰ ਨਸ਼ਾ ਤਾਂ ਬੰਦ ਹੀ ਨਹੀਂ ਕਰ ਸਕਦੀ ਗੌਰਮੈਂਟ, ਕਿਹੋ ਜਿਹੀਆਂ ਗੰਦੀਆਂ ਸਰਕਾਰਾਂ ਨੇ।
ਹੁਣ ਲੱਗਦਾ ਵਾ ਕੀ ਮੰਗ ਕਰਦੇ ਹੋ ਅੱਗੇ ਸਰਕਾਰ ਦੇ ਕੋਲੋਂ ਜਿਮ ਖੋਲ੍ਹਣ ਨੂੰ ਲੈ ਕੇ? ਕਿਉਂਕਿ ਵੇਖਿਆ ਗਿਆ ਵਾ ਹੁਣ ਸਭ ਕੁਝ ਖੁੱਲ੍ਹਾ ਵਾ, ਬਾਜ਼ਾਰਾਂ ਖੁੱਲ੍ਹੇ ਆ, ਦੁਕਾਨਾਂ ਖੁੱਲ੍ਹੀਆਂ ਨੇ, ਟਾਈਮ ਵਧਾਤਾ ਤਿੰਨ ਵਜੇ ਤੱਕ, ਪਰ ਜਿਮ ਬੰਦ ਹੈ। ਕੀ ਮੰਗ ਕਰਦੇ ਹੋ?
ਦੇਖੋ ਜੀ, ਅਸੀਂ ਤਾਂ ਗੌਰਮੈਂਟ ਅੱਗੇ ਇਹੀ ਕਹਿੰਦੇ ਆ ਕਿ ਜਿੰਮ ਖੋਲ੍ਹੇ ਜਾਣ ਵੱਧ ਤੋਂ ਵੱਧ, ਠੀਕ ਹੈ ਜੀ, ਠੀਕ ਹੈ। ਤੁਸੀਂ ਇੱਕ ਸਪੋਰਟਸ ਲਈ ਆਪ ਤਾਂ ਕੁਛ ਕਰ ਨਹੀਂ ਸਕਦੇ, ਕਿਸੇ ਪ੍ਰਾਈਵੇਟ ਬੰਦਿਆਂ ਨੇ ਜਿੱਦਾਂ ਮਰਜ਼ੀ ਹੈ ਆਪਣਾ ਲੋਨ ਚੱਕ ਕੇ ਕੁਛ ਕਰਕੇ, ਜਿਹਨੂੰ ਆਪਣੇ ਆਪ 'ਤੇ ਹੁੰਦਾ ਕਿ ਮੈਂ ਫਿਟਨੈਸ ਨੂੰ ਅੱਗੇ ਲੈ ਕੇ ਜਾਵਾਂ, ਉਹਨਾਂ ਨੇ ਸੈਂਟਰ ਖੋਲ੍ਹਿਆ, ਠੀਕ ਹੈ ਜੀ। ਤੂੰ ਤਾਂ ਉਹਨਾਂ ਪਿੱਛੇ ਪਏ ਹੋਏ ਹੋ ਯਾਰ, ਠੀਕ ਹੈ। ਬਾਜ਼ਾਰ ਵਿੱਚ ਉੱਥੇ ਕਰੋਨਾ ਨਹੀਂ ਹੁੰਦਾ, ਠੀਕ ਹੈ, ਬੱਸਾਂ ਜਾਂਦੀਆਂ ਨੇ, ਸਾਰਾ ਕੁਝ ਜਾਂਦੀਆਂ, ਉੱਥੇ ਕਰੋਨਾ ਨਹੀਂ ਹੈਗਾ, ਠੀਕ ਹੈ। ਕਿਉਂ ਫਿਟਨੈਸ ਦੇ ਪਿੱਛੇ ਕਿਉਂ ਪਏ ਹੋਏ ਹੋ?
ਤੁਸੀਂ ਵੇਖ ਰਹੇ ਹੋ S M Z news ਤੇ ਮੈਂ ਹਾਂ ਤੁਹਾਡੇ ਨਾਲ Adarsh ਝਾ। ਬੀਤੇ ਦਿਨ ਲੁਧਿਆਣੇ ਦੇ ਵਿੱਚ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਜਿਸ ਨੂੰ ਲੈ ਕੇ ਜਿਮ ਤੋਂ ਮਾਲਕਾਂ ਤੋਂ ਲੈ ਕੇ ਜਿਹੜੇ ਜਿਮ ਟ੍ਰੇਨਰ ਨੇ ਉਹਨਾਂ ਦੇ ਵਿੱਚ ਵੀ ਰੋਸ਼ ਹੈ, ਕਿਉਂਕਿ ਇੱਕ ਜਿਮ ਟ੍ਰੇਨਰ ਨੇ ਸਲਫਾਸ ਦੀ ਗੋਲੀ ਖਾ ਕੇ ਆਤਮ ਹੱਤਿਆ ਕਰ ਲਈ ਸੀ। ਅੱਜ ਅਸੀਂ ਮੌਜੂਦ ਆ ਲੁਧਿਆਣਾ ਦੇ ਜਲੰਧਰ ਬਾਈਪਾਸ ਰੋਡ ਸਥਿਤ ਉਹਨਾਂ ਦੇ ਘਰ ਦੇ ਵਿੱਚ। ਸਾਡੇ ਨਾਲ ਮੌਜੂਦ ਨੇ ਉਹਨਾਂ ਦੇ ਫਾਦਰ ਸਾਹਿਬ ਨਾਲ ਫਾਦਰ ਸਾਹਿਬ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਆ। ਹੁਣ ਤੁਹਾਡੇ ਨਾਲ ਤੁਹਾਡੇ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਤੁਹਾਡੇ ਬੇਟੇ ਤੋਂ ਇਲਾਵਾ?
ਮੇਰੇ ਬੇਟੇ ਦੇ ਨਾਲ ਮੇਰਾ ਇੱਕ ਛੋਟਾ ਬੇਟਾ ਹੈ, ਉਸ ਦੋ ਬੇ- ਬੇਟੇ ਸੀ ਮੇਰੇ, ਜਿਨ੍ਹਾਂ 'ਚ ਇੱਕ ਰਿਹਾ ਨਹੀਂ ਹੈ, ਔਰ ਉਹਨਾਂ ਦੀ ਮਿਸੇਜ ਹੈ, ਉਹਨਾਂ ਦਾ ਬੇਟਾ ਹੈ ਛੋਟਾ, ਔਰ ਅਸੀਂ ਪਰਿਵਾਰ ਦੇ ਮੈਂ- ਮੈਂਬਰ ਹੈਗੇ ਹਾਂ ਛੇ, ਟੋਟਲ ਛੇ ਮੈਂਬਰ ਹੈ ਅਸੀਂ ਤਿੰਨ ਸੀਗੇ, ਜਿਹਦੇ 'ਚ ਇੱਕ ਚਲਾ ਗਿਆ। ਹੂੰ, ਦੋ ਤਿੰਨ ਬੱਚੇ ਆ ਸਾਡੇ, ਛੋਟੇ ਦੇ ਦੋ ਬੱਚੇ, ਇੱਕ ਉਹ ਬੱਚਾ।
ਕਿੰਨੇ ਸਾਲਾਂ ਦਾ ਬੱਚਾ ਹੈ ਇੱਕ ਉਹਨਾਂ ਦਾ? ਅੱਗੇ ਸਰ ਕੀ ਮੰਗ ਕਰਦੇ ਹੋ ਸਰਕਾਰ ਦੇ ਕੋਲੋਂ?
ਅਸੀਂ ਤਾਂ ਸਰਕਾਰ ਕੋਲੋਂ ਇਹੀ ਮੰਗ ਕਰ ਰਹੇ, ਬੱਚੇ ਦੇ ਭਵਿੱਖ ਬਾਰੇ ਕੋਈ ਸੋਚਿਆ ਜਾਵੇ। ਅਸੀਂ ਵੀ ਕਿੰਨੀ ਦੇਰ ਹੈਗੇ, ਸਾਡੀ ਵੀ ਉਮਰ ਸੱਠ ਬਾਹਠ ਸਾਲ ਹੋ ਗਈ ਹੈ। ਅਸੀਂ ਇਹਨਾਂ ਬੱਚਿਆਂ ਨੂੰ ਅੱਜ ਤੱਕ ਪਾਲਦੇ ਆਏ, ਹੁਣ ਉਹੀ ਬੱਚਾ ਸਾਨੂੰ ਫਿਰ ਤੋਂ ਪਾਲਣਾ ਸ਼ੁਰੂ ਪ- ਕਰਨਾ ਪੈ ਗਿਆ ਉਹਦਾ।
ਇਹ ਸੀਗੇ ਸਾਡੇ ਨਾਲ ਮੌਜੂਦ ਉਸ ਜਿਮ ਟ੍ਰੇਨਰ ਦੇ ਫਾਦਰ ਸਾਹਿਬ, ਕੁਲਵੀਰ ਜੀ ਦੇ ਫਾਦਰ ਸਾਹਿਬ ਨੇ, ਜਿਨ੍ਹਾਂ ਨੇ ਦੱਸਿਆ ਵਾ ਕਿ ਕਈ ਰਾਜਨੀਤਿਕ ਪਾਰਟੀਆਂ ਆ ਕੇ ਰਾਜਨੀਤਿਕ ਖੇਡ ਤਾਂ ਖੇਡ ਗਏ, ਆਸ਼ਵਾਸਨ ਦਿੱਤਾ, ਪਰ ਹਜੇ ਤੱਕ ਜ਼ਮੀਨੀ ਪੱਧਰ ਤੇ ਕੋਈ ਕੰਮ ਨਹੀਂ ਕੀਤਾ, ਕੋਈ ਸਹਿਯੋਗ ਨਹੀਂ ਦਿੱਤਾ। ਆਸ਼ਵਾਸਨ ਸਾਰੇ ਦਿੰਦੇ ਆ, ਰਾਜਨੀਤਿਕ ਖੇਡ ਸਾਡੇ ਸਾਰੇ ਖੇਡਦੇ ਆ। ਸਾਡਾ ਇੱਕ ਸਵਾਲ ਹੈ ਕਿ ਤੁਸੀਂ ਰਾਜਨੀਤਿਕ ਖੇਡ ਖੇਡਣ ਆਉਂਦੇ ਹੋ ਤਾਂ ਕਿਉਂ ਨਹੀਂ ਤੁਸੀਂ ਕੋਈ ਕੰਮ ਕਰਦੇ ਹੋ, ਕਿਉਂ ਨਹੀਂ ਕੋਈ ਮਦਦ ਕਰਦੇ ਹੋ? Cameraman Harjeet ਦੁਗਰੀ ਦੇ ਨਾਲ Adarsh ਝਾ, S M Z news, Ludhiana.